ਰਾਜ ਦੇ ਦੇਰੇ ਦੀ ਵਿੱਚ ਇੱਕ ਦੁਕਾਨ ਉੱਤੇ ਪਹਿਲੀ ਮੰਜ਼ਲ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਦਾ ਮਾਮਲਾ ਰਾਜਪੁਰਾ ਦੇ ਇੰਦਰਾ ਮਾਰਕੀਟ ਤੋਂ ਸਾਹਮਣੇ ਹੈ ਜਿਸ ਵਿੱਚ ਇੱਕ ਗਰਾਉਂਡ ਫਲੋਰ ਉੱਤੇ ਬੜੀ ਪਹਿਲੀ ਮੰਜ਼ਲ ਦੀ ਦੁਕਾਨ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾਕਾਮ ਹੋਈ ਮੌਕੇ ਤੇ ਪਹੁੰਚੇ ਉੱਪਰ ਵਾਲੀ ਦੁਕਾਨ ਦੇ ਕਿਰਾਏ ਦਾ ਜੈਪਾਲ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਮੌਕੇ ਉੱਤੇ ਪਹੁੰਚ ਕੇ ਆਪਣੀ ਦੁਕਾਨ ਅਤੇ ਸਮਾਨ ਨੂੰ ਸੰਭਾਲ ਲਿਆ ਗਿਆ ਉਹਨਾਂ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਦੁਕਾਨ ਦੇ ਮਾਲਕ ਰਵਿਕਾਂਤ ਨਾਲ ਮਾਣੇਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਹੈ। ਉਹਨਾਂ ਨੇ ਦੁਕਾਨ ਕਰਾਇ ਉੱਤੇ 2002 ਦੇ ਵਿੱਚ ਲਈ ਸੀ। ਨੀਚੇ ਵਾਲੀ ਦੁਕਾਨ ਉਹਨਾਂ ਕੋਲ ਹੀ ਹੈ। ਉਹਨਾਂ ਵੱਲੋਂ ਪਤਾ ਨਹੀਂ ਕਿਹੜੇ ਸ਼ਰਾਰਤੀ ਅੰਸਰ ਨੂੰ ਉਹ ਦੁਕਾਨ ਦਿੱਤੀ ਹੈ ਜਿਸ ਦੀ ਕੋਈ ਰਜਿਸਟਰੀ ਨਹੀਂ ਹੈ ਪਰ ਉਹ ਫਿਰ ਵੀ ਦੁਕਾਨ ਉੱਤੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹਨਾਂ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਨੀਚੇ ਵਾਲੀ ਦੁਕਾਨ ਤੋਂ ਉੱਪਰ ਜਾਣ ਵਾਲੀਆਂ ਪੌੜੀਆਂ ਦੀ ਕੰਦ ਤੋੜ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਮੰਦ ਦੇ ਵਿੱਚ ਪੀੜਤ ਵੱਲੋਂ 112 ਨੰਬਰ ਉੱਤੇ ਕੰਪਲੇਂਟ ਵੀ ਦਿੱਤੀ ਗਈ ਤਾਂ ਪੁਲਿਸ ਨੇ ਮੌਕਾ ਵੇਖਦਿਆਂ ਹੋਇਆ ਜੇਪਾਲ ਦੀ ਸ਼ਿਕਾਇਤ ਦਰਜ ਕੀਤੀ ਹੈ ਇਸ ਬਾਰੇ ਜਦੋਂ ਪੁਲਿਸ ਇੰਚਾਰਜ ਨਿਸ਼ਾਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਹੈ ਸਰ ਕੀ ਨਾਮ ਹੈ ਆਪਣਾ ਮੇਰਾ ਨਾਮ ਜੈਪਾਲ ਜੀ ਆਹ ਜਿਹੜੀ ਦੁਕਾਨ ਦਾ ਮਸਲਾ ਹੋਇਆ ਕਿ ਹੋਏ ਦਿੱਕਤ ਹੋਈ ਹੈ ਦੱਸੋ ਜੀ ਇਹ ਮੇਰੇ ਕੋਲ ਨੂੰ 2002 ਤੋਂ ਇਹ ਦੁਕਾਨ ਮੈਂ ਕਰਾਇਤੇ ਬੈਠਾ ਹਾਂ ਜੀ ਇੱਥੇ ਕਿ ਇਹ ਮੈਂ ਰਵੀकांत ਤੋਂ ਇੱਕ ਰਾਏ ਤੇ ਲਈਤੀ ਹੋਈ ਐ ਇਹਦਾ 2018 ਤੋਂ ਕੇਸ ਚੱਲ ਰਿਹਾ ਸੀ ਮਾਨਯੋਗ ਅਦਾਲਤ ਦੇ ਵਿੱਚ ਉਸ ਤੋਂ ਮੈਨੂੰ ਉਤੋਂ ਮਾਨਯੋਗ ਅਦਾਲਤ ਤੋਂ ਸਟੇ ਲਈਤੀ ਹੋਈ ਐ ਇਸ ਦੁਕਾਨ ਦੀ ਇੱਥੇ ਤਿੰਨ ਗੁੰਡੇ ਬੰਦੇ ਆ ਜਿਹੜੇ ਰਾਜਪੁਰੇ ਦੇ ਜਿਹਦਾ ਨਾਮ ਸੁਨੀਲ ਕੁਮਾਰ ਤੇ 7 ਨੰਬਰ 83 ਹੈ ਜੀ ਇੱਕ ਮੋਂਗਿਆ ਟੋਨੀ ਮੋਂਗਿਆ ਟੋਨੀ ਮੋਂਗਿਆ ਇੱਕ ਗੁਰਮ ਟਰਾਂਸਪੋਰਟ ਉਹਨਾਂ ਨੇ ਆ ਕੇ ਮੈਨੂੰ ਧਮਕੀਆਂ ਦਿੱਤੀਆਂ ਹੈ ਰਾਤੀ 10 ਵਜੇ ਆ ਕੇ 11 ਵਜੇ ਆ ਕੇ ਬੰਦੇ ਲਿਆ ਕੇ ਉਹ ਸਾਰੇ ਮੇਰੀ ਦੁਕਾਨ ਤੋੜ ਦਿੱਤੀ ਉਰੇ ਆ ਕੇ ਇਸ ਦਾ ਤੁਹਾਡੇ ਕੋਲ ਅਪਰੂਵ ਵੀ ਹੈ ਜਿਹੜਾ ਤੁਸੀਂ ਇਲਜ਼ਾਮ ਲਗਾ ਰਹੇ ਹੋ ਹਾਂਜੀ ਮੇਰੇ ਕੋਲ ਸਾਰੀ ਸੀਸੀਟੀਵੀ ਰਿਕਾਰਡਿੰਗ ਹੈਗੀ ਹੈ ਜੀ ਉਹਨਾਂ ਨੇ ਕੈਮਰਾ ਵੀ ਤੋੜਿਆ ਉਹਨਾਂ ਨੇ ਕੈਮਰਾ ਵੀ ਤੋੜਿਆ ਮੇਰੇ ਕੋਲ ਸਾਰੀ ਨੀਚੇ ਵਾਲੀ ਦੁਕਾਨ ਕਿਸੇ ਹੋਰ ਦੀ ਹੈ ਉੱਪਰ ਵਾਲੀ ਤੁਹਾਡੀ ਹੈ ਹਾਂਜੀ ਉੱਪਰ ਵਾਲੀ ਮੇਰੀ ਹੈ ਜੀ ਰਵੀ ਕਾਂਦੀ ਹੈ ਜੀ ਨੀਚੇ ਵਾਲੀ ਰਵੀ ਕਾਂਦੀ ਹੈ ਜੀ ਮਸਲਾ ਕੀ ਹੈ ਪੂਰਾ ਮਸਲਾ ਜੇਕਰ ਅਪਾ ਦੁਕਾਨ ਦੀ ਗੱਲ ਕਹੀਏ ਵੀ ਇਹ ਇਹ ਜੇ ਨੌਬਤ ਆਈ ਕੀ ਜਿਹੜੇ ਉਹ ਤਿੰਨ ਬਦਮਾਸ਼ਾਂ ਦੀ ਗੱਲ ਹੋਈ ਹੈ ਜ ਉਹ ਕਹਿੰਦੇ ਵੀ ਇਹ ਦੁਕਾਨ ਅਸੀਂ ਖਰੀਦ ਲਈਏ ਨਾ ਉਹਨਾਂ ਕੋਲ ਕੋਈ ਰਜਿਸਟਰੀ ਹੈ ਜੀ ਨਾ ਕੋਈ ਉਹਨਾਂ ਕਾਗਜ਼ ਹੈਗੇ ਜੀ ਡੀਐਸਪੀ ਦਫ਼ਤਰ ਵੀ ਬੁਲਾਇਆ ਉਹਨਾਂ ਨੇ ਪਹਿਲਾਂ ਸਾਨੂੰ ਆਪ ਕੋਈ ਕਾਗਜ਼ ਦਿਖਾ ਨਹੀਂ ਪਾਉਂਦੇ ਹੈਗੇ ਜੀ ਉਹ ਗੁੰਡਾ ਕਰਦੀ ਤੇ ਉਤਰਿਆ ਜੇ ਤੁਹਾਡੇ ਕੋਲ ਕੀ ਪ੍ਰੂਫ ਹੈ ਦੁਕਾਨ ਦਾ ਵੀ ਤੁਸੀਂ ਦੁਕਾਨ ਦੇ ਮਾਲਕ ਹੋ ਕਿ ਕਿਰਾਏਦਾਰ ਹੋ ਹਾਂਜੀ ਸਾਡੇ ਕੋਲ ਕਿਰਾਇਆ ਨਾਮਾ ਵੀ ਹੈਗੇ ਜੀ ਤੁਹਾਨੂੰ ਸਾਹਮਣੇ ਦਿਖਾ ਰਹੇ ਹੈਗੇ ਨਾ ਕਿੰਨੇ ਸਾਲ ਤੋਂ ਤੁਹਾਡੇ ਕੋਲ ਦੁਕਾਨ ਹੈ ਇਹ ਦੀ 2002 ਤੋਂ ਸਾਡੇ ਬਸ ਦੁਕਾਨ ਹੈ ਜੇ ਕੋਰਟ ਐਵੀਡੈਂਸ ਦਿਖਾ ਸਕਦੇ ਕੋਈ ਕੋਰਟ ਹਾਂਜੀ ਕੋਰਟ ਦੇ ਸਾਡੇ ਸਟੇਓਰਡਰਾਂ ਜੀ ਨਾਲ ਤੁਹਾਨੂੰ ਦਿਖਾ ਦ ਮੈਡਵਾ ਅਨੁਭਾ ਜਿੰਦਲ ਨੇ ਕਰਿਆ ਹੋਇਆ ਜੀ ਸਟੇ ਬਿਲਕੁਲ ਉਹਨਾਂ ਨੇ ਇਹ ਵੀ ਕਿਹਾ ਹੋਇਆ ਜੀ ਕਿ ਨੀਚੇ ਵਾਲੀ ਬਿਲਡਿੰਗ ਉੱਪਰ ਵਾਲੀ ਬਿਲਡਿੰਗ ਕਿਸੇ ਵੀ ਬਿਲਡਿੰਗ ਨੂੰ ਛੇੜਛਾੜ ਨਹੀਂ ਕਰਨੀ ਤੇ ਜਾਂਦੇ ਆਂਦੇ ਨਾਲ ਕੋਈ ਕੋਈ ਦੁਰਘਟਨਾ ਹੋ ਜੇ ਉਹ ਵੀ ਨਹੀਂ ਹੋ ਸਕਦੀ ਹੈ ਤੁਸੀਂ ਜ਼ਿੰਮੇਵਾਰ ਹੈ ਤੇ ਕਿਤੇ ਵੀ ਮਤਲਬ ਕੋਈ ਚੋਰੀ ਹੋ ਗਈ ਉਹ ਵੀ ਉਹ ਜ਼ਿੰਮੇਵਾਰ ਹੈ ਉਹਨਾਂ ਨੇ ਸਰੀਆਮ ਤੋੜਿਆ ਜੀ ਸਰੀਆਮ ਵੀਡੀਓ ਹੈਗੀ ਸਾਡੇ ਕੋਲ ਕਿੰਨੇ ਸਾਰੇ ਬੰਦੇ ਲੈ ਕੇ ਪਤਾ ਨਹੀਂ ਕਿਸ ਤਰ੍ਹਾਂ ਦੇ ਬੰਦੇ ਸੀ ਇਹ ਤੋੜੀ ਆ ਜੀ ਦੁਕਾਨ ਨਾਲੋਂ ਤੁਹਾਡਾ ਕੋਈ ਨੁਕਸਾਨ ਵੀ ਹੋਇਆ ਤੁਹਾਡੀ ਦੁਕਾਨ ਦਾ ਇਹ ਹੀ ਤੋੜਿਆ ਇੰਨੇ ਸਾਨੂੰ ਪਤਾ ਲੱਗਿਆ ਜੀ ਪਹੁੰਚੇ ਆ ਜੀ ਅਸੀਂ ਇਹਨਾਂ ਨੇ ਆ ਕੇ ਜੀ ਇਹ ਦੁਕਾਨ ਨੂੰ ਇਧਰੋਂ ਤੋੜ ਕੇ ਸਾਡਾ ਸਾਰਾ ਸਮਾਨ ਬਾਹਰ ਸੁੱਟ ਦੇਣਾ ਸੀ ਜੀ ਇਹ ਇਸ ਤੇ ਦੁਕਾਨ ਤੇ ਕਬਜ਼ਾ ਕਰ ਲਈ ਆਏ ਸੀ ਪਤਾ ਕਿਵੇਂ ਲੱਗਿਆ ਵੀ ਕਬਜ਼ਾ ਕਰ ਰਹੇ ਕੋਈ ਸਾਡੇ ਕੋਲ ਰਾਤੀ ਫੋਨ ਆਇਆ ਜੀ ਹਾਂ ਵੀ ਇੱਥੇ ਤੇਰੀ ਦੁਕਾਨ ਨੂੰ ਤੋੜਿਆ ਜਾ ਰਿਹਾ ਜੀ ਅਸੀਂ ਰਾਤੀ ਆਏ ਜੀ ਇੱਥੇ ਆਏ ਤਾਂ ਅਸੀਂ 100 ਨੰਬਰ ਤੇ ਫੋਨ ਕੀਤਾ ਪੁਲਿਸ ਨੂੰ ਫੋਨ ਕੀਤਾ ਸਾਡੇ ਤੋਂ ਪਹਿਲੇ ਆਣ ਤੋਂ ਪਹੁੰਚਣ ਤੋਂ ਪਹਿਲੇ ਪੁਲਿਸ ਆ ਚੁੱਕੀ ਸੀ ਜੀ ਅੱਛਾ ਉਹਨਾਂ ਦੇ ਸਾਹਮਣੇ ਅਸੀਂ ਦੁਕਾਨ ਖੋਲੀ ਜੀ ਇਹ ਸਾਰਾ ਕੁਝ ਦੇਖਿਆ ਜੀ ਉਹਨਾਂ ਨੇ ਤੋੜਿਆ ਹੋਇਆ ਸੀ ਬੰਦੇ ਭੱਜ ਗਏ ਜੀ ਉਦੋਂ ਹੀ ਬੰਦੇ ਭੱਜ ਵੀ ਗਏ ਤੇ ਨਾਲੇ ਜਿਹੜੇ ਬੰਦੇ ਨੇ ਰੋਕਿਆ ਜੀ ਉਹਨਾਂ ਨੂੰ ਆ ਕੇ ਉਸ ਬੰਦੇ ਨੂੰ ਵੀ ਥਮਕਾਇਆ ਉਹਦਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਫੋਨ ਵੀ ਤੋੜਤਾ ਹੁਣ ਮੰਗ ਕੀ ਕਰਦੇ ਹੋ ਤੁਸੀਂ ਫਰਸ਼ਾ ਦਰਜ ਕਰਿਆ ਜਿਹੇ ਜੀ ਤੁਹਾਨੂੰ ਮਾਰ ਦੂੰਗਾ ਜੀ ਜਾਂਦੇ ਜਾਂਦੇ ਇਹਨੂੰ ਕੀ ਕੋਈ ਦਿੱਤੀ ਕੰਪਲੀਟ ਦਿੱਤੀ ਹੈ ਪੁੱਸਣੋ ਹਾਂਜੀ ਅਸੀਂ ਲਿਖਤੀ ਕੰਪਲੇਂਟ ਦਿੱਤੀ ਹੈ ਜੀ ਰਾਤੀ ਪੁਲਿਸ ਨੂੰ ਪੁਲਿਸ ਵਾਹ ਮੌਜੂਦ ਵੀ ਥੀ ਉਹ ਗੁੰਡੇ ਵੀ ਹਾ ਮੌਜੂਦ ਤੇ ਪੁਲਿਸ ਨੇ ਉਹ ਗੁੰਡਿਆਂ ਕੋ ਕੁਝ ਨਹੀਂ ਕਿਹਾ ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰੋਸੈਸ਼ਨ ਤੋਂ ਅਸੀਂ ਤਾਂ ਇਹੀ ਕਰਦੇ ਆ ਵੀ ਸਾਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਸਾਨੂੰ ਇਹ ਵੀ ਡਰ ਲੱਗਦਾ ਹੈ ਕਿ ਸਾਨੂੰ ਉਹ ਮਾਰ ਦੇਣਾਂਗੇ ਮਾਰ ਦੇਣਾਂਗੇ ਕਿਤੇ ਕੋਈ ਅਣਛਾਤਾ ਬੰਦਾ ਭੇਜੇ ਗੱਡੀ ਭੇਜੇ ਜੋ ہمارے پاس ਵੀਡੀਓ ਦੀ ਫੂਟੇਜ ਆਪਕੋ ਦਿਖਾ ਰਹੇ ਹਾਂ ਅਸੀਂ ਉਸ ਦੇ ਅੰਦਰ ਪੁਲਿਸ ਵੀ ਮੌਜੂਦ ਖੜੀ ਆ ਉਹ ਗੁੰਡੇ ਵੀ ਮੌਜੂਦ ਖੜੇ ਆ ਹਮ ਦਿਖਾ ਸਕਦੇ ਹਾਂ ਹਮਾਰੇ ਪਾਸ ਸਰ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਕੀ ਸਾਡੇ ਕੋਰਟ ਤੋਂ ਆਰਡਰ ਆਏ ਦੀ ਉਲੰਘਣਾ ਨਾ ਕੀਤੀ ਜਾਵੇ ਸਾਨੂੰ ਵੀ ਕੋਰਟ ਤੋਂ ਜਿਹੜਾ ਜਿਸੇ ਵੀ ਤਰ੍ਹਾਂ ਦਾ ਆਰਡਰ ਆਇਆ ਇਹ ਮੇਰੇ ਹਸਬੰਦ ਹੈ ਤੇ ਇਹ ਮੇਰੇ ਬ੍ਰਦਰ ਇਨ ਲਾ ਹੈ ਸਾਨੂੰ ਜਿਸ ਤਰ੍ਹਾਂ ਦਾ ਵੀ ਆਰਡਰ ਆਇਆ ਜਿਸ ਤਰ੍ਹਾਂ ਦੇ ਵੀ ਹੁਕਮ ਆਏ ਤਾਂ ਅਸੀਂ ਉਹਨਾਂ ਦੀ ਪਾਲਣਾ ਕਰਾਂਗੇ ਤੇ ਸਾਹਮਣੇ ਵਾਲੀ ਪਾਰਟੀ ਵੱਲੋਂ ਹੁਕਮਾਂ ਦੀ ਪਾਲਣਾ ਜਿਹੜੀ ਹੈ ਨਹੀਂ ਕੀਤੀ ਜਾ ਰਹੀ ਹੈ ਉਲੰਘਣਾ ਕੀਤੀ ਜਾ ਰਹੀ ਹੈ ਇਸ ਲਈ ਸਾਨੂੰ ਗੁੰਡਾਗਰਦੀ ਔਰ ਸਾਨੂੰ ਜਾਨ ਮਾਲ ਦਾ ਨੁਕਸਾਨ ਹੈ ਰਾਤੀ ਸਾਡਾ ਨੁਕਸਾਨ ਹੁੰਦੇ ਹੁੰਦੇ ਬਚ ਗਿਆ ਜੇ ਟਾਈਮ ਨਾਲ ਸਾਨੂੰ ਕਾਲ ਲਾਂਦਾ ਔਰ ਅਸੀਂ ਇੱਥੇ ਨਾ ਪਹੁੰਚਦੀ ਹੁਣ ਤੁਸੀਂ ਮੈਂ ਬਦਮਾਸ਼ ਆਪਣੀ ਅੱਖਾਂ ਨਾਲ ਦੇਖੇ ਆ ਖੜੇ ਸਮੈਕੀਏ ਔਰ ਉਹ ਇੱਥੇ ਤਮਾਕੂ ਵਗੈਰਾ ਸਿਗਰਟ ਵਗੈਰਾ ਪੀ ਰਹੇ ਸੀਗੇ ਤੇ ਉਹਨਾਂ ਨੇ ਜਦੇ ਮੇਰੇ ਬ੍ਰਦਰ ਇਨ ਲਾਅਰ ਮੇਰੇ ਹਸਬੰਡ ਆ ਗਏ ਆ ਤੇ ਮੈਂ ਇੱਥੇ ਲੋਕਲ ਸੀਗੀ ਤੇ ਮੈਂ ਪਹਿਲਾਂ ਪਹੁੰਚ ਗਈ ਸੀਗੀ ਤੇ ਮੈਂ ਖੁਦ ਦੇਖਿਆ ਉਹ ਆਪਣੀ ਅੱਖਾਂ ਨਾਲ ਇੱਥੇ ਹਾਂ ਪੁਲਿਸ ਪਹਿਲਾਂ ਤੋਂ ਹੀ ਮੌਜੂਦ ਸੀਗੀ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਨੂੰ ਕਰਕੇ ਖਾਣ ਦਿੱਤਾ ਜਾਵੇ ਸਾਡਾ ਰੋਜਗਾਰ ਇੱਥੇ ਤੋਂ ਹੀ ਚੱਲ ਰਿਹਾ ਹੈ ਸਾਡੇ ਬੱਚਿਆਂ ਦੀ ਜਿਹੜੇ ਪੇਟ ਹੈ ਇੱਥੋਂ ਹੀ ਪਲ ਰਹੇ ਆ ਕਿੰਨੇ ਟਾਈਮ ਤੋਂ ਤੁਸੀਂ ਕਿਰਾਏ ਤੇ ਬੈਠੇ ਹੋ 22 ਸਾਲ ਹੋ ਗਏ ਜੀ 2002 ਤੋਂ ਹੁਣ ਤੁਹਾਨੂੰ ਕੀ ਕਹਨੇ ਆ ਫਿਰ ਉਹ ਵੀ ਖਾਲੀ ਕਰ ਦਿਓ ਦੁਕਾਨ ਕਿ ਕਿਸ ਤਰੀਕੇ ਗੁੰਡਾ ਕਰਦੀ ਉਹ ਝੂਠੇ ਉਹਨਾਂ ਕੋਲੋਂ ਝੂਠਾ ਮੂਠਾ ਮਤਲਬ ਐਵੇਂ ਕਹੀ ਜਾਂਦੇ ਆ ਕਿ ਸਾਡੀ ਅਸੀਂ ਖਰੀਦ ਲਈ ਐ ਅਸੀਂ ਇਹ ਬਟ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਐ ਕਿ ਉਹਨਾਂ ਨੇ ਖਰੀਦ ਲਈ ਐ ਕਿ ਅਸੀਂ ਬਹੁਤ ਵਾਰ ਮੰਗ ਲਿਆ ਸਾਨੂੰ ਕੋਈ ਵੀ ਪ੍ਰੂਫ ਦੇ ਦੇਣਾ ਅਸੀਂ ਕੱਲ ਨੂੰ ਖਾਲੀ ਕਰਨ ਨੂੰ ਤਿਆਰ ਆ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ ਇਹੋ ਜਿਹਾ ਸਰ ਇੱਕ ਇੰਦਰਾ ਮਾਰਕੀਟ ਦੇ ਵਿੱਚ ਜਿਹੜੀ ਹੈ ਦੁਕਾਨ ਦੇ ਰਾਤ ਨੂੰ ਜਿਹੜੀ ਤੋੜਪਨ ਕੀਤੀ ਗਈ ਸੀ ਸਰ ਕੀ ਕਹਿਣਾ ਚਾਹੁੰਦੇ ਹੋ ਬਾਰੇ ਇਹ 112 ਤੋਂ ਕੰਪਲੇਂਟ ਆਈ ਸੀ ਚੌਂਕੀ ਤੇ ਨਾਲ ਡਿਊਟੀ ਅਫਸਰ ਭੇਜਿਆ ਸੀ ਭੇਜ ਕੇ ਵੈਰੀਫਾਈ ਕੀਤਾ ਸੀ ਕਿ ਦੁਕਾਨਦਾਰ ਨਾਲ ਉਹਨਾਂ ਦਾ ਕੋਈ ਉਹਨਾਂ ਦਾ ਪਾਰਟਨਰਸ਼ਿਪ ਤਾਂ ਜਾਂ ਲੈਂਨ ਨਾ ਰੌਲਾ ਇਸ ਕਰਕੇ ਰਾਤ ਦਾ ਸਮਾਂ ਹੋਣ ਕਰਕੇ ਕਾਰਵਾਈ ਨਹੀਂ ਕੀਤੀ ਗਈ ਕੰਪਲੇਂਟ ਅਸੀਂ ਲੈ ਲਈਏ ਕੰਪਲੇਨ ਲੈ ਕੇ ਜੋ ਨਿਬੰਧਨ ਦੀ ਕਾਰਵਾਈ ਕੀਤੀ ਜਾਏਗੀ ਜਿਹੜੇ ਤਿੰਨ ਬੰਦੇ ਦੇ ਖਿਲਾਫ ਉਹਨਾਂ ਨੇ ਸਰੇਆਂ ਜਿਹੜੇ ਨਾਮ ਲੈਦੇ ਨੇ ਬੰਦੇ ਦੇ ਖਿਲਾਫ ਉਹਨਾਂ ਦੇ ਇੱਕ ਕਾਨੂੰਨ ਜਿਹੜੀ ਹੈ ਕੀ ਗੱਲ ਬਣੇਗੀ ਉਹਨਾਂ ਦੀ ਜੋ ਵੀ ਇਹ ਉਹਨੂੰ ਡਾਕੂਮੈਂਟ ਆਇਆ ਤੇ ਉਹਨਾਂ ਦੇ ਉਹ ਕਹਿੰਦੇ ਲੈ ਲਾਂਗੇ ਇਹਨਾਂ ਕੋਲ ਇਹ ਲੈ ਕੇ ਜੀ ਹਾਂ ਜੋ ਫੈਸਲਾ ਹੋਇਆ ਡਾਕੂਮੈਂਟ ਦੇ ਆਧਾਰ ਤੇ ਨਹੀਂ ਮਰਦਾਨਾ ਮਨੇ ਬੇਸਿਕਲੀ ਡਾਕੂਮੈਂਟ ਵੈਰੀਫਾਈ ਕਰਨਾ ਹੈ ਉਸ ਤੋਂ ਬਾਅਦ ਜੋ ਵੀ ਹੈ ਡਾਕੂਮੈਂਟ ਵੈਰੀਫਾਈ ਕਰਕੇ ਜੋ ਵੀ ਹੈਗਾ ਉਸ ਤੋਂ ਬਾਅਦ ਜਿੰਨੇ ਬਨਦੀ ਕਾਰਵਾਈ ਕਰਦੇ ਆਂਗੇ ਜੇ ਜੇ ਗਲਤੀ ਵੀ ਅਗਰ ਕੋਈ ਕੋਰਟ ਕੇਸ ਚੱਲਦਾ ਵੈਸੇ ਕੋਈ ਇਸ ਤਰ੍ਹਾਂ ਹਰਕਤ ਕਰਦਾ ਕੋਰਟ ਕੇਸ ਚੱਲਦਾ ਰਹੇ ਸਾੰਨੂ ਵਾਲੇ ਕੋਰਟ ਕੇਸ ਤੋਂ ਖਾਇ ਨਹੀਂ ਕੋਈ ਤੇ ਦੋਹਣਗੇ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਦੱਸ ਦਿਆਂਗੇ ਤੁਹਾਨੂੰ ਕੋਈ ਕੋਰਟ ਕੇਸ ਅਰੇ ਬੇਥੇ ਕੋਈ ਹਰਕਤ ਨਾ ਕੀਤੀ ਜਾਵੇ